ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਮਹਾਂ ਸ਼ਹੀਦ ਲਿੱਲੀ ਇੰਸਾਂ ਦੀ 15ਵੀਂ ਬਰਸੀ ਅੱਜ ਐਮਐਸਡੀ dera sacha sauda ਅਤੇ ਮਾਨਵਤਾ ਭਲਾਈ ਕੇਂਦਰ ਬੋਹਾ ਵਿਖੇ naamcharcha ਕਰਕੇ ਮਨਾਈ ਗਈ। naamcharcha ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਬਲਾਕਾਂ ਤੋਂ ਇਲਾਵਾ ਹੋਰ ਨੇੜਲੇ ਬਲਾਕਾਂ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਨੇ ਸ਼ਿਰਕਤ ਕੀਤੀ। ਇਸ ਮੌਕੇ ਮਹਾਂ ਸ਼ਹੀਦ ਦੇ ਪਰਿਵਾਰਕ ਮੈਂਬਰਾਂ, ਜ਼ਿੰਮੇਵਾਰ ਸੇਵਾਦਾਰਾਂ ਅਤੇ ਸਾਧ ਸੰਗਤ ਨੇ ਲਿੱਲੀ ਇੰਸਾਂ ਦੀ ਸ਼ਹਾਦਤ ਨੂੰ ਦਿਲੋਂ ਸਲਾਮ ਕਰਦਿਆਂ ਸੱਚ ਦੇ ਰਾਹ ਉੱਤੇ ਚੱਲਦਿਆਂ ਮਾਨਵਤਾ ਭਲਾਈ ਦੇ ਕਾਰਜਾਂ ਵਿੱਚ ਡਟੇ ਰਹਿਣ ਦਾ ਪ੍ਰਣ ਦੁਹਰਾਇਆ। ਪਰਿਵਾਰ ਵੱਲੋਂ ਅੱਜ ਵੀ 12 ਲੋੜਵੰਦਾਂ ਦੀ ਸਹਾਇਤਾ ਕਰਦਿਆਂ ਰਾਸ਼ਨ ਵੀ ਵੰਡਿਆ ਗਿਆ। ਸਾਧ ਸੰਗਤ ਵੱਲੋਂ ਇਸ ਮੌਕੇ ਮਹਾਂ ਸ਼ਹੀਦ ਲਿੱਲੀ ਇੰਸਾਂ ਅਮਰ ਰਹੇ ਅਤੇ ਲਿੱਲੀ ਇੰਸਾਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਨਾਅਰੇ ਲਗਾਏ।
ਸ਼ਹੀਦ ਲਿਲੀ ਕੁਮਾਰ ਇੰਸਾਂ, ਮਹਾਂ ਸ਼ਹੀਦ ਲਿਲੀ ਕੁਮਾਰ ਇੰਸਾਂ, ਲਿੱਲੀ ਇੰਸਾਂ ਤੇਰੀ ਸੋਚ ਤੇ, ਲਿੱਲੀ ਇੰਸਾਂ ਤੇਰੀ ਸੋਚ ਤੇ।
ਜ਼ਿੰਮੇਵਾਰ ਸੇਵਾਦਾਰਾਂ ਵੱਲੋਂ ਮਹਾ ਸ਼ਹੀਦ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਹਾ ਸ਼ਹੀਦ ਲਿੱਲੀ ਇੰਸਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ 85 ਮੈਂਬਰ ਜਗਦੇਵ ਇੰਸਾਂ ਨੇ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਇਆ। ਉਹਨਾਂ ਨੇ ਦੱਸਿਆ ਕਿ ਲਿੱਲੀ ਇੰਸਾਂ ਬਚਪਨ ਤੋਂ ਹੀ ਕੁੱਲ ਮਾਲਿਕ ਦੇ ਨਾਮ ਨਾਲ ਜੁੜੇ ਹੋਏ ਸਨ। ਪੜ੍ਹ ਲਿਖ ਕੇ ਨੌਕਰੀ ਦੇ ਨਾਲ-ਨਾਲ ਮਾਨਵਤਾ ਭਲਾਈ ਦੇ ਕਾਰਜਾਂ ਵਿੱਚ ਜੁਟੇ ਰਹਿੰਦੇ ਸਨ। ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਕੱਠਾ ਬਿਠਾ ਕੇ ਸਿਮਰਨ ਕਰਦੇ ਸਨ। ਸਾਲ 2007 ਵਿੱਚ ਜਦੋਂ ਸਮਾਜ ਵਿਰੋਧੀ ਅਨਸਰਾਂ ਨੇ ਨਾਮ ਚਰਚਾਵਾਂ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਤਾਂ ਧਮਕੀਆਂ ਦੇ ਬਾਵਜੂਦ ਉਹ ਮੇਰਾ ਸਤਿਗੁਰ ਪਿਆਰਾ ਇੱਕ ਪਾਸੇ, ਹੋਰ ਸਾਰੀ ਦੁਨੀਆ ਇੱਕ ਪਾਸੇ ਦੇ ਤਹਿਤ ਸੱਚ ਦੇ ਰਾਹ ਤੇ ਅਖੀਰ ਤੱਕ ਅਡੋਲ ਚੱਲਦੇ ਰਹੇ। ਉਹਨਾਂ ਨੇ ਸਾਧ ਸੰਗਤ ਨੂੰ ਬੇਨਤੀ ਕੀਤੀ ਕਿ ਲਿੱਲੀ ਇੰਸਾਂ ਦੀ ਸੋਚ ਤੇ ਪਹਿਰਾ ਦੇਣ ਦੀ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਦੇ ਨਾਲ ਹੀ 85 ਮੈਂਬਰ ਮੇਜਰ ਸਿੰਘ ਇੰਸਾਂ ਨੇ ਸ਼ਰਧਾਂਜਲੀ ਭੇਂਟ ਕਰਦਿਆਂ ਮਹਾ ਸ਼ਹੀਦ ਦੀ ਸ਼ਹਾਦਤ ਨੂੰ ਸਲਾਮ ਕੀਤਾ। ਇਸ ਮੌਕੇ ਮਹਾ ਸ਼ਹੀਦ ਲਿੱਲੀ ਇੰਸਾਂ ਦੀ ਪਤਨੀ 85 ਮੈਂਬਰ ਕੁਲਵਿੰਦਰ ਕੌਰ ਇੰਸਾਂ, ਮਾਤਾ ਸਤਿਆ ਦੇਵੀ ਇੰਸਾਂ, ਬੇਟਾ ਪ੍ਰਿੰਸ ਇੰਸਾਂ, ਬੇਟੀ ਹਰਮਨਪ੍ਰੀਤ ਕੌਰ ਇੰਸਾਂ, ਭਰਾ ਬੱਲੀ ਇੰਸਾਂ ਸਣੇ ਹੋਰ ਪਰਿਵਾਰਕ ਮੈਂਬਰ ਅਤੇ ਜ਼ਿਲ੍ਹਾ ਮਾਨਸਾ ਨਾਲ ਸੰਬੰਧਿਤ ਸਮੁੱਚੇ 85 ਮੈਂਬਰ ਹਾਜ਼ਰ ਸਨ।
ਇੱਕ ਮਹਾਨ ਸ਼ਹੀਦ ਦੀ ਬਰਸੀ ਤੇ ਆਉਣਾ ਬਹੁਤ ਤੁਹਾਡੇ ਉੱਚੇ ਔਰ ਸੁੱਚੇ ਭਾਗ ਹਨ।
ਅੱਜ ਮਾਨਵਤਾ ਭਲਾਈ ਕੇਂਦਰ dera sacha sauda ਜੋ ਬੋਹਾ ਦਾ ਹੈ, ਇਹਦੇ ਵਿੱਚ ਮਹਾ ਸ਼ਹੀਦ ਲਿੱਲੀ ਇੰਸਾਂ ਜੀ ਦੀ 15ਵੀਂ ਵਰਸੀ ਜਿਹੜੀ ਹੈ ਉਹ ਮਨਾਈ ਗਈ ਹੈ ਪੂਰੇ ਜ਼ਿਲ੍ਹੇ ਦੀ ਸਾਧ ਸੰਗਤ ਵੱਲੋਂ। ਮਹਾ ਸ਼ਹੀਦ ਲਿੱਲੀ ਇੰਸਾਂ ਜੋ dera sacha sauda ਵੱਲੋਂ ਮਾਨਵਤਾ ਭਲਾਈ ਦੇ ਕੰਮ ਨੇ, ਉਹਨਾਂ ਦੇ ਵਿੱਚ ਮੋਹਰੀ ਸੇਵਾਦਾਰ ਹੈ, ਪਰ ਸਮਾਜ ਦੇ ਜੋ ਅਮਨ ਸ਼ਾਂਤੀ ਚੈਨ ਨਹੀਂ ਚਾਹੁੰਦੇ, ਉਹਨਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ 2009 ਦੇ ਵਿੱਚ 28 ਜੁਲਾਈ ਨੂੰ ਜਿਨ੍ਹਾਂ ਦੀ ਸ਼ਹਾਦਤ ਨੂੰ ਸਾਧ ਸੰਗਤ ਪੂਰੇ ਧੂਮਧਾਮ ਦੇ ਨਾਲ ਹਰ ਸਾਲ ਹੀ ਇਸੇ ਤਰ੍ਹਾਂ ਮਨਾਉਂਦੀ ਹੈ। ਜੀ ਬਿਲਕੁਲ, ਲੀਲੀ ਇੰਸਾ ਜੀ ਨੂੰ ਸ਼ੁਰੂ ਤੋਂ ਹੀ ਇਸ ਚੀਜ਼ ਦਾ ਬੜਾ ਸ਼ੌਂਕ ਸੀ ਕਿ ਸਮਾਜ ਭਲਾਈ ਦੇ ਜਿਹੜੇ ਕੰਮ ਹੈ ਉਹ ਕੀਤੇ ਜਾਣ, ਮੋਹਰੀ ਰਹਿ ਕੇ ਉਹ ਕੰਮ ਕਰਦਾ ਸੀ। ਅੱਜ ਪਿੱਛੇ ਜੋ ਪਰਿਵਾਰ ਹੈ ਉਹ ਵੀ ਅੱਜ 10 ਪਰਿਵਾਰਾਂ ਨੂੰ ਜਿਹੜਾ ਹੈ ਰਾਸ਼ਨ ਵੰਡ ਕੇ ਵੀ ਇਹ ਲੀਲੀ ਇੰਸਾ ਜੀ ਦੀ ਬਰਸੀ ਹੈ ਜੋ ਮਨਾਈ ਗਈ ਹੈ।